ਖੋ ਦੇ ਵਿੱਚ ਹੀ ਜਾਣ ਬਾਰੇ ਕਿਉਂ ਸੋਚਿਆ? ਕਿਉਂਕਿ Kho-Kho ਨੂੰ ਨਾ ਅਕਸਰ ਐ ਸਮਝ ਲੈਂਦੇ ਹੁੰਦੇ ਆ ਤਾਂ ਕਿ Tympass ਵਿਹਲੀ ਜੀ ਗੇਮ ਆ, ਮਤਲਬ ਇੰਨੀ ਜ਼ਿਆਦਾ ਤਰਜੀਹ ਨਹੀਂ Kho-Kho ਨੂੰ ਮਿਲਦੀ, ਹਾਲਾਂਕਿ ਨੈਸ਼ਨਲ ਪੱਧਰ ਤੇ ਇਹ ਗੇਮ ਗਈ ਹੋਈ ਆ, ਪਰ ਫਿਰ ਵੀ।
ਨਹੀਂ, ਜਦੋਂ ਸਾਨੂੰ ਗਾਈਡ ਕੀਤਾ Kho-Kho ਲਈ, ਪਹਿਲਾਂ ਮਤਲਬ ਕੋਈ ਗੇਮ ਦਾ ਕੋਈ ਉਹ ਨਹੀਂ ਸੀਗਾ, ਖੇਡਦੇ ਨਹੀਂ ਸੀ ਅਸੀਂ, ਨਾ ਹੀ ਕਦੇ ਸਕੂਲਾਂ ਤੱਕ ਗਏ ਕਿਤੇ ਹੋਰ।
ਹੂੰ ਹੂੰ
ਸਾਨੂੰ ਪਤਾ ਹੀ ਨਹੀਂ ਸੀ ਵੀ ਹਾਂ ਬਾਹਰ ਕੋਈ ਗੇਮਸ ਹੁੰਦੀਆਂ ਨੇ, ਬਸ ਸਕੂਲ 'ਚ ਹੀ ਆਪਣਾ ਇੱਧਰ ਖੇਡ ਲਏ।
ਹੂੰ ਇਹਨੇ ਮੈਨੂੰ ਫੜਨਾ ਤੇ ਮੈਂ ਵਿੱਚ ਵਿੱਚ ਦੀ ਭੱਜਣਾ, ਉਦੋਂ ਐ ਹੁੰਦਾ ਸੀ।
ਹਾਂਜੀ।
ਹੋਰ ਇਹਨੂੰ ਲੈ ਕੇ ਕਿਹੜੇ ਨਿਯਮ ਹੁੰਦੇ ਨੇ ਵੀ ਜਿਹੜੇ ਫੋਲੋ ਕਰਨੇ ਜ਼ਰੂਰੀ ਹੋ ਜਾਂਦੇ ਨੇ, ਉਹ ਤਾਂ ਕੁਝ ਪਤਾ ਹੀ ਨਹੀਂ।
Kho-Kho ਇੱਕ ਦਿਮਾਗ ਵਾਲੀ ਖੇਡ ਹੈ ਮੈਮ, ਇਹ ਦਿਮਾਗ ਨਾਲ ਖੇਡੀ ਜਾਂਦੀ ਹੈ।
ਹੂੰ
ਇਸ 'ਚ ਰੂਲ ਵੀ ਹੁੰਦੇ ਨੇ, ਦੇਖੋ ਹੈ ਨਾ, ਸਾਰੇ ਕੁਛ, ਮਤਲਬ ਇਸ 'ਚ 12 ਪਲੇਅਰ ਹੁੰਦੇ ਨੇ ਅਤੇ 9 ਵਿੱਚ ਖੇਡਦੇ ਨੇ।
ਹੂੰ ਹੂੰ ਇਹ 'ਚ ਫਿਰ ਰੈਫਰੀ ਵਗੈਰਾ ਵੀ ਹੁੰਦੇ ਆ ਜਾਂ ਜੱਜ ਹੁੰਦੇ ਆ, ਕਿਵੇਂ ਨਤੀਜੇ ਕਿਵੇਂ ਕੱਢਦੇ?
ਮੈਮ, ਜਿਨ੍ਹਾਂ ਨੇ ਵੱਧ ਪਲੇਅਰ ਆਊਟ ਕੀਤੇ ਹੋਣ, ਉਹਨਾਂ ਦੇ ਨਤੀਜੇ ਅਨੁਸਾਰ ਵੀ ਆਪਾਂ ਕਿੰਨੇ ਵੱਧ ਪਲੇਅਰ ਆਊਟ ਕੀਤੇ ਆ।
ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Do Gallan Kariye ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਸਾਡੇ ਬੀਤੇ ਪ੍ਰੋਗਰਾਮ ਨੂੰ ਵੀ ਤੁਸੀਂ ਬਹੁਤ ਸਾਰਾ ਢੇਰ ਸਾਰਾ ਪਿਆਰ ਦਿੱਤਾ, ਤੁਹਾਡੀ ਮੋਟੀਵੇਸ਼ਨ ਦੀ ਸਾਡੇ ਮਹਿਮਾਨ ਨੂੰ ਬਹੁਤ ਜ਼ਰੂਰਤ ਸੀ ਤੇ ਤੁਹਾਡੀ ਮੋਟੀਵੇਸ਼ਨ ਦੇ ਸਦਕਾ ਉਹਨਾਂ ਦੀ ਜ਼ਿੰਦਗੀ ਵੀ ਬਹੁਤ ਸੋਹਣੀ ਚੱਲ ਰਹੀ ਹੈ। ਇੱਕ ਹੋਰ ਮੋਟੀਵੇਸ਼ਨਲ ਜੀ ਸਟੋਰੀ ਲੈ ਕੇ ਅੱਜ ਤੁਹਾਡੇ ਸਾਹਮਣੇ ਆਏ ਹਾਂ। ਅਸਲ ਜ਼ਿੰਦਗੀ ਦੇ ਇੱਕ ਹੋਰ ਹੀਰੋ ਨਹੀਂ ਬਲਕਿ ਇਸ ਵਾਰ ਹੀਰੋਇਨ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ। ਸਟੇਟ ਲੈਵਲ ਤੇ Kho-Kho ਨੂੰ ਰਿਪਰੈਜ਼ੈਂਟ ਕਰ ਚੁੱਕੇ ਨੇ, Kho-Kho ਖੇਡਦੇ ਨੇ ਤੇ ਆਪਣੇ ਪਿੰਡ ਦੇ ਵਿੱਚ ਕੱਲੀ ਕੁੜੀ ਹੈ ਜਿਹੜੀ Kho-Kho ਦੇ ਵਿੱਚ ਧੂੜਾਂ ਪੱਟ ਰਹੀ ਹੈ। ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ Anjali ਦੇ ਨਾਲ। Anjali, ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਮੈਮ, ਹਾਂਜੀ ਵਧੀਆ, ਤੁਸੀਂ ਦੱਸੋ?
ਠੀਕ ਆ। ਮੈਨੂੰ ਐਂ ਦੱਸੋ ਕਿ ਆ ਜਿਹੜੀ Kho-Kho ਆਪਾਂ ਨਿੱਕੇ ਹੁੰਦੇ ਖੇਡਦੇ ਹੁੰਦੇ ਸੀ ਤੇ ਐਂ ਲੱਗਦਾ ਸੀ ਕਿ ਇਹਦੇ 'ਚ ਤਾਂ ਕੋਈ ਜੋੜ ਹੀ ਨਹੀਂ ਲੱਗਦਾ, ਜਿਹੜੇ ਬੈਠੇ ਨੇ ਤਾਂ ਬੈਠੇ ਹੀ ਨੇ, ਰੌਲਾ ਪਾ ਰਹੇ ਨੇ ਕਿ ਮੈਨੂੰ ਹੱਥ ਦੇ ਦੇ, ਮੈਨੂੰ ਹਨਾ ਭਜਾ ਦੇ।
ਹਾਂਜੀ। ਹਾਂਜੀ ਮੈਮ।
ਤੁਸੀਂ ਕਿਵੇਂ ਸੋਚਿਆ ਕਿ ਮੈਂ ਇਸ ਗੇਮ ਦੇ ਵਿੱਚ ਅੱਗੇ ਹੀ ਜਾਣਾ?
ਮੈਮ ਦੇਖੋ, ਸਾਡੇ ਸਕੂਲ 'ਚ ਪਹਿਲਾਂ ਐਵੇਂ ਕੋਈ ਗੇਮਸ ਨਹੀਂ ਹੁੰਦੀਆਂ ਸੀ।
ਹੂੰ
ਜਦੋਂ ਤੋਂ 2016 ਵਿੱਚ ਨਿਰੰਜਨ ਸਰ ਆਏ ਤਾਂ ਉਹਨਾਂ ਨੇ ਬੱਚਿਆਂ ਨੂੰ ਮਤਲਬ ਗਰਾਊਂਡ ਸਭ ਤੋਂ ਪਹਿਲਾਂ ਸੈੱਟ ਕੀਤਾ ਅਤੇ ਗਰਾਊਂਡ ਦਾ ਬਹੁਤ ਹੀ ਜ਼ਿਆਦਾ ਬੁਰਾ ਹਾਲ ਸੀ।
ਹੂੰ ਹੂੰ
ਉੱਥੇ ਪਰਾਲੀਆਂ, ਜਿਵੇਂ ਡੰਗਰਾਂ ਦਾ ਹੋ ਗਿਆ ਹੈ ਨਾ, ਇਹ ਸਾਰਾ ਕੁਛ ਉੱਥੇ ਘੁੰਮਦੇ ਫਿਰਦੇ ਰਹਿੰਦੇ ਸੀ।
ਹੂੰ
ਉੱਥੇ ਕੋਈ ਵੀ ਬੱਚਾ ਖੇਡਣ ਨਹੀਂ ਆਉਂਦਾ ਸੀ।
ਹੂੰ ਹੂੰ
ਅਤੇ ਨਿਰੰਜਨ ਸਰ ਨੇ ਆ ਕੇ ਉੱਥੇ ਗਰਾਊਂਡ ਸੈੱਟ ਕੀਤਾ ਸਾਰਾ ਬੱਚਿਆਂ ਨੂੰ ਅਤੇ ਗਾਈਡ ਬਹੁਤ ਕੀਤਾ ਅਤੇ ਉਹਨਾਂ ਨੇ ਸਾਨੂੰ Kho-Kho ਬਾਰੇ ਦੱਸਿਆ।
ਹੂੰ
ਉਸ ਲੈਵਲ 'ਤੇ ਅਸੀਂ ਖੇਡਣਾ ਸਟਾਰਟ ਕੀਤਾ।
ਹੂੰ
ਔਰ ਉਹਨਾਂ ਦੀ ਸ਼ੁਰੂਆਤ ਆ, ਉਹਨਾਂ ਦੇ ਕਰਕੇ ਅਸੀਂ ਇੱਥੇ ਤੱਕ ਪਹੁੰਚੇ ਹਾਂ ਜੀ।
ਹੂੰ ਹੂੰ ਤੇ ਤੁਸੀਂ ਕਿਸੇ ਹੋਰ ਖੇਡ ਬਾਰੇ ਕਿਉਂ ਨਹੀਂ ਸੋਚਿਆ, Kho-Kho ਦੇ ਵਿੱਚ ਹੀ ਜਾਣ ਬਾਰੇ ਕਿਉਂ ਸੋਚਿਆ? ਕਿਉਂਕਿ Kho-Kho ਨੂੰ ਨਾ ਅਕਸਰ ਐ ਸਮਝ ਲੈਂਦੇ ਹੁੰਦੇ ਆ ਤਾਂ ਕਿ Tympass ਵਿਹਲੀ ਜੀ ਗੇਮ ਆ, ਮਤਲਬ ਇੰਨੀ ਜ਼ਿਆਦਾ ਤਰਜੀਹ ਨਹੀਂ Kho-Kho ਨੂੰ ਮਿਲਦੀ, ਹਾਲਾਂਕਿ ਨੈਸ਼ਨਲ ਪੱਧਰ ਤੇ ਇਹ ਗੇਮ ਗਈ ਹੋਈ ਆ, ਪਰ ਫਿਰ ਵੀ।
ਦੇਖੋ ਮੈਮ, Kho-Kho Game ਇੱਕ ਬਹੁਤ ਹੀ ਵਧੀਆ ਖੇਡ ਹੈ ਅਤੇ ਇਹ ਬਹੁਤ ਪੁਰਾਣੀ ਅਤੇ ਸੌਖੀ ਗੇਮ ਆ ਸਭ ਤੋਂ ਜ਼ਿਆਦਾ।
ਹੂੰ
ਇਹ ਨਿਰੰਜਨ ਸਰ ਨੇ ਜਦੋਂ ਸਾਨੂੰ ਗਾਈਡ ਕੀਤਾ ਖੋ ਖੋ ਲਈ, ਪਹਿਲਾਂ ਮਤਲਬ ਕੋਈ ਗੇਮ ਦਾ ਕੋਈ ਉਹ ਨਹੀਂ ਸੀਗਾ, ਖੇਡਦੇ ਨਹੀਂ ਸੀ ਅਸੀਂ, ਨਾ ਹੀ ਕਦੇ ਸਕੂਲਾਂ ਤੱਕ ਗਏ ਕਿਤੇ ਹੋਰ।
ਹੂੰ ਹੂੰ ਹੂੰ
ਸਾਨੂੰ ਪਤਾ ਹੀ ਨਹੀਂ ਸੀ ਵੀ ਹਾਂ ਬਾਹਰ ਕੋਈ ਗੇਮਸ ਹੁੰਦੀਆਂ ਨੇ, ਬਸ ਸਕੂਲ 'ਚ ਹੀ ਆਪਣਾ ਇੱਧਰ ਖੇਡ ਲਏ ਉਹ ਅਤੇ ਹੋਰ ਕੁਛ ਨਹੀਂ ਮੈਮ।
ਹੂੰ ਹੂੰ
ਜਦੋਂ ਨਿਰੰਜਨ ਸਰ ਨੇ ਸਾਨੂੰ ਗਾਈਡ ਕੀਤਾ, ਖੋ ਖੋ ਬਾਰੇ ਦੱਸਿਆ, ਤਾਂ ਸਾਡਾ ਰੁਝਾਨ ਉਹਨਾਂ ਵੱਲ ਵੱਧ ਗਿਆ ਖੇਡ ਵੱਲ ਅਤੇ ਅਸੀਂ ਖੋ ਖੋ ਖੇਡੀ।
ਹੂੰ ਹੂੰ। ਖੇਡੀ, ਫਿਰ ਲੱਗਿਆ ਕਿ ਹਾਂ ਹੁਣ ਇਸ 'ਚ ਅੱਗੇ ਅੱਗੇ ਵਧੀਆ ਹੈ ਨਾ।
ਹਾਂਜੀ ਮੈਮ।
ਮੁੰਡੇ ਵੀ ਖੋ ਖੋ ਖੇਡਦੇ ਨੇ, ਤੁਸੀਂ ਮੁੰਡਿਆਂ ਨਾਲ ਵੀ ਖੇਡਦੇ ਹੋ, ਕੁੜੀਆਂ ਕੁੜੀਆਂ ਆਪਸ 'ਚ ਹੀ?
ਹਾਂਜੀ ਮੈਮ, ਮੁੰਡਿਆਂ ਨਾਲ ਅਸੀਂ ਪ੍ਰੈਕਟਿਸ ਵੀ ਕਰਦੇ ਸੀ, ਖੇਡਦੇ ਹੁੰਦੇ ਸੀ ਸਾਰੇ ਰਲ ਕੇ।
ਹੂੰ। ਇਹ ਕੀ ਕਿਵੇਂ ਜਿੱਤਦੇ ਕਿਵੇਂ ਨੇ ਖੋ ਖੋ ਦੇ ਵਿੱਚ? ਜਾਂ ਫਿਰ ਕਿਉਂਕਿ ਨਿੱਕੇ ਹੁੰਦੇ ਜਦੋਂ ਆਪਾਂ ਖੇਡਦੇ ਸੀ ਕੁਛ ਇੰਨੀ ਸਮਝ ਨਹੀਂ ਸੀ, ਬਸ ਇਹ ਸੀ ਕਿ ਇਹਨੇ ਮੈਨੂੰ ਫੜਨਾ ਤੇ ਮੈਂ ਵਿੱਚ ਵਿੱਚ ਦੀ ਭੱਜਣਾ, ਉਦੋਂ ਐ ਹੁੰਦਾ ਸੀ।
ਹਾਂਜੀ।
ਹੋਰ ਇਹਨੂੰ ਲੈ ਕੇ ਕਿਹੜੇ ਨਿਯਮ ਹੁੰਦੇ ਨੇ ਵੀ ਜਿਹੜੇ ਫੋਲੋ ਕਰਨੇ ਜ਼ਰੂਰੀ ਹੋ ਜਾਂਦੇ ਨੇ, ਉਹ ਤਾਂ ਕੁਛ ਪਤਾ ਹੀ ਨਹੀਂ।
ਖੋ ਖੋ ਇੱਕ ਦਿਮਾਗ ਵਾਲੀ ਖੇਡ ਹੈ ਮੈਮ।
ਹੂੰ
ਇਹ ਦਿਮਾਗ ਨਾਲ ਖੇਡੀ ਜਾਂਦੀ ਹੈ। ਇਸ 'ਚ ਰੂਲ ਵੀ ਹੁੰਦੇ ਨੇ, ਦੇਖੋ ਹੈ ਨਾ, ਸਾਰੇ ਕੁਛ।
ਹੂੰ
ਮਤਲਬ ਇਸ 'ਚ 12 ਪਲੇਅਰ ਹੁੰਦੇ ਨੇ ਅਤੇ 9 ਵਿੱਚ ਖੇਡਦੇ ਨੇ।
ਹੂੰ ਹੂੰ
ਇਸ 'ਚ ਮੈਮ ਰੂਲ ਦੇਖੋ, ਇੱਕ ਹੁੰਦਾ ਮੈਂ ਮਤਲਬ ਕਿ ਜਦੋਂ ਖੇਡਦਾ ਹੁੰਦਾ ਖਿਡਾਰੀ, ਠੀਕ ਹੈ, ਅਤੇ ਆਪਾਂ ਚੇਂਜਰ ਮੰਗਦਾ ਹੁੰਦਾ ਅਤੇ ਆਪਾਂ ਕਰ ਸਕਦੇ ਹਾਂ ਉਸ 'ਚ ਲੈ ਕੇ।
ਹੂੰ ਹੂੰ ਹੂੰ
ਅਤੇ ਮੈਮ ਖੋ ਖੋ ਇੱਕ ਫਾਊਲ ਵੀ ਹੁੰਦੇ ਆ ਇਸ 'ਚ ਕਾਫੀ।
ਹੂੰ
ਅਤੇ ਮੈਮ ਜਿਵੇਂ ਮਾਈਨਸ ਖੋ ਹੋ ਗਈ, ਅਰਲੀ ਖੋ ਕਰਤੀ, ਇਹ ਸਾਰੇ ਫਾਊਲ ਹੁੰਦੇ ਆ।
ਹੂੰ
ਫੇਸ ਟਰਨ ਹੋ ਗਿਆ, ਇਹ ਸਾਰੇ ਇਹਨਾਂ ਦੇ ਫਾਊਲ ਨੇ ਮੈਮ।
ਹੂੰ। ਅੱਛਾ, ਫੇਸ ਟਰਨ ਮਤਲਬ ਪਿੱਛੇ ਮੁੜ ਕੇ ਵੀ ਨਹੀਂ ਦੇਖ ਸਕਦੇ?
ਮੈਮ ਜਿੱਦਾਂ ਕੋਈ ਖਿਡਾਰੀ ਆਪਾਂ ਫੜਦੇ ਹਾਂ, ਆਪਾਂ ਟੱਚ ਕਰ ਦਿੰਦੇ ਹਾਂ, ਜਿਹੜੇ ਨੂੰ ਆਪਾਂ ਫੜਿਆ ਉਹਨੇ ਫੇਸ ਟਰਨ ਕਰ ਲਿਆ ਤਾਂ ਉਹ ਆਊਟ ਹੋ ਜਾਂਦਾ ਹੈ ਨਾ, ਫਾਊਲ ਹੋ ਜਾਂਦਾ।
ਹਾਂ। ਅੱਛਾ, ਇਹ 'ਚ ਫਿਰ ਰੈਫਰੀ ਵਗੈਰਾ ਵੀ ਹੁੰਦੇ ਆ ਜਾਂ ਜੱਜ ਹੁੰਦੇ ਆ, ਕਿਵੇਂ ਨਤੀਜੇ ਕਿਵੇਂ ਕੱਢਦੇ ਇਹਦੇ?
ਹਾਂਜੀ ਮੈਮ। ਮੈਮ ਹੁੰਦੇ ਆ ਰੈਫਰੀਜ਼ 'ਚ। ਮੈਮ ਦੇਖੋ, ਜਿਨ੍ਹਾਂ ਨੇ ਵੱਧ ਪਲੇਅਰ ਆਊਟ ਕੀਤੇ ਹੋਣ, ਉਹਨਾਂ ਦੇ ਨਤੀਜੇ ਅਨੁਸਾਰ ਵੀ ਆਪਾਂ ਕਿੰਨੇ ਵੱਧ ਪਲੇਅਰ ਆਊਟ ਕੀਤੇ ਆ, ਠੀਕ ਹੈ ਮੈਮ, ਅਤੇ ਉਹਨਾਂ ਦੇ ਹਿਸਾਬ ਨਾਲ ਇਹ ਹੁੰਦਾ, ਜਿਹੜਾ ਵੱਧ ਪਲੇਅਰ ਆਊਟ ਕਰੂਗਾ ਉਹ ਜਿੱਤੂਗਾ ਮੈਮ।
ਹੂੰ ਹੂੰ। ਟਾਈਮ ਪੀਰੀਅਡ ਵੀ ਹੁੰਦਾ ਹੈ ਕਿ ਇੰਨੇ ਟਾਈਮ ਦੇ ਵਿੱਚ ਪਲੇਅਰ ਆਊਟ ਕਰਨੇ ਨੇ, ਜਾਂ ਜਿਵੇਂ ਬਾਕੀ ਗੇਮਾਂ ਦੇ ਹੁੰਦੇ ਨਾ ਕਿ 15 ਮਿੰਟ ਦੀ ਸੈੱਟ ਲੱਗਾ, ਫਿਰ ਇੱਕ ਇੰਟਰਵਲ ਬ੍ਰੇਕ ਜੀ ਆ ਗਈ, ਫਿਰ 15 ਮਿੰਟ ਦੇ ਐ ਸੈੱਟ ਲੱਗਦੇ ਹੁੰਦੇ ਨੇ, ਹਨਾ?
ਯੈਸ ਮੈਮ, ਹਾਂਜੀ ਮੈਮ, ਇਹ 3-5 3-5 ਦਾ ਟਾਈਮ ਹੁੰਦਾ ਇਸ 'ਚ।
ਅੱਛਾ।
ਅਤੇ ਹਾਂਜੀ ਮੈਮ, ਅਤੇ 5 ਮਿੰਟ ਦੀ ਇਸ 'ਚ ਬ੍ਰੇਕ ਹੁੰਦੀ ਆ, 9 ਮਿੰਟ ਦੀ ਪੂਰੀ ਗੇਮ ਹੁੰਦੀ ਆ ਇਹ।
ਹੂੰ।
ਯੈਸ ਮੈਮ।
ਅੱਛਾ, ਮਤਲਬ 3 ਮਿੰਟ ਖੇਡਣਾ, ਫਿਰ 5 ਮਿੰਟ ਦੀ ਬ੍ਰੇਕ, ਫਿਰ 3 ਮਿੰਟ, ਫਿਰ 5 ਮਿੰਟ ਬ੍ਰੇਕ।
ਹਾਂਜੀ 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 ਮੈਮ।
ਇੰਟਰਸਟਿਡ ਕਿੰਨੀ ਕੁ ਲੱਗਦੀ ਹੈ? ਕਿਉਂਕਿ ਦੇਖਣ ਲੱਗਿਆਂ ਤਾਂ ਐ ਹੁੰਦਾ ਕਿ ਹੱਥ ਹੀ ਮਾਰੀ ਜਾਂਦੇ ਨੇ।
ਪਹਿਲਾਂ ਮੈਮ ਮੈਨੂੰ ਬਹੁਤ ਹੀ ਜ਼ਿਆਦਾ ਟਫ ਲੱਗਦੀ ਸੀ।
ਹੂੰ
ਜਦੋਂ ਮੈਂ ਖੇਡਣਾ ਸਟਾਰਟ ਕੀਤਾ, ਫਿਰ ਮੈਨੂੰ ਸੌਖੀ ਲੱਗਣ ਲੱਗ ਗਈ, ਕਿਉਂਕਿ ਮੈਮ ਮੈਨੂੰ ਆਉਣ ਲੱਗ ਗਈ। ਪਹਿਲਾਂ ਮੈਨੂੰ ਆਉਂਦੀ ਨਹੀਂ ਸੀਗੀ, ਕਿਉਂਕਿ ਪਤਾ ਹੀ ਨਹੀਂ ਸੀ ਖੋ ਖੋ ਕੀ ਹੁੰਦੀ ਆ, ਅਸੀਂ ਕਦੇ ਖੇਡੀ ਹੀ ਨਹੀਂ ਸੀ।
ਹੂੰ ਹੂੰ
ਅਤੇ ਮੈਂ ਫਿਰ ਹੌਲੀ ਹੌਲੀ ਖੇਡੀ ਮੈਮ, ਅਤੇ ਅੱਗੇ ਆਪਣਾ ਵੱਧਦੇ ਗਏ। ਵਧੀਆ, ਬਹੁਤ ਹੀ ਜ਼ਿਆਦਾ ਮੈਨੂੰ ਵਧੀਆ ਲੱਗੀ। ਮੇਰਾ ਰੁਝਾਨ ਇਹਦੇ ਵੱਲ ਬਹੁਤ ਜ਼ਿਆਦਾ ਵੱਧ ਚੁੱਕਿਆ ਸੀ ਅਤੇ ਮੈਂ ਸਟੇਟ ਲੈਵਲ ਤੱਕ ਪਹੁੰਚੀ।
ਹੂੰ। ਫਿਰ ਤੁਸੀਂ ਘਰੇ ਕਿਹਾ ਕਿ ਮੈਂ ਤਾਂ ਜਾਣਾ ਹੈ?
ਹਾਂਜੀ ਮੈਮ, ਘਰ ਦੇ ਪਹਿਲਾਂ ਕਿਸੇ ਨੂੰ ਅਲਾਓ ਨਹੀਂ ਕਰਦੇ ਸੀ, ਫਿਰ ਹੌਲੀ ਹੌਲੀ ਚਲੋ ਟੀਚਰਸ ਨੇ ਵੀ ਸਮਝਾਇਆ ਸਾਨੂੰ ਜਦੋਂ ਖੇਡਣ ਬਾਰੇ ਕਿਹਾ, ਅਤੇ ਫਿਰ ਇੱਥੇ ਤੱਕ ਆਏ ਮੈਮ ਅਸੀਂ।
ਹੂੰ ਹੂੰ ਤੁਸੀਂ ਭੁਨਰਹੇੜੀ ਰਹਿੰਦੇ ਹੋ ਹਨਾ, ਉਹ ਕਾਫੀ ਬੈਕਵਰਡ ਜਿਹਾ ਏਰੀਆ ਨਹੀਂ ਪੈ ਜਾਂਦਾ ਹੁੰਦਾ?
ਯੈਸ ਮੈਮ, ਬਹੁਤ ਬੈਕਵਰਡ ਏਰੀਆ ਬਹੁਤ ਆ ਉੱਧਰ। ਉੱਥੇ ਤਾਂ ਮੈਮ ਕੋਈ ਸੌਖਾ ਜਿਹਾ ਟੀਚਰਸ ਵੀ ਨਹੀਂ ਜਾਂਦਾ। ਮੈਂ ਨਿਰੰਜਨ ਸਰ ਦਾ ਬਹੁਤ ਧੰਨਵਾਦ ਕਰਦੀ ਹਾਂ ਜੋ ਸਾਡੇ ਸਕੂਲ ਵਿੱਚ ਆਏ, ਸਾਨੂੰ ਇਹਨਾਂ ਬਾਰੇ ਦੱਸਿਆ, ਜੋ ਅਸੀਂ ਅੱਗੇ ਖੇਡੇ। ਮੈਮ ਸਾਡੇ ਹੁਣ ਸਕੂਲ ਦੇ ਵਿੱਚ ਬਾਸਕਟਬਾਲ ਵੀ ਬਣਿਆ ਹੋਇਆ ਅਤੇ ਮੈਮ ਉੱਥੇ ਲਖਵਿੰਦਰ ਮੈਮ ਉਹ ਬਾਸਕਟਬਾਲ ਦੀ ਪ੍ਰੈਕਟਿਸ ਕਰਾਉਂਦੇ ਨੇ, ਉਹ ਵੀ DP teacher ਨੇ ਉੱਥੇ ਮੈਮ। ਹਾਂਜੀ ਮੈਮ।
ਮੈਨੂੰ ਲੱਗਦਾ ਕਿ ਟੀਚਰਸ ਦਾ ਬੜਾ ਯੋਗਦਾਨ ਹੁੰਦਾ ਹੈ ਇੱਕ ਬੱਚੇ ਦੀ ਜ਼ਿੰਦਗੀ ਦੇ ਵਿੱਚ, ਹਨਾ?
ਬਹੁਤ ਹੀ ਜ਼ਿਆਦਾ। ਸਾਡੇ ਦੋ ਟੀਚਰ ਆਏ ਨੇ, ਦੋਨੇ ਹੀ ਬੱਚਿਆਂ ਨੂੰ ਬਹੁਤ ਹੀ ਜ਼ਿਆਦਾ, ਖਾਸ ਕਰਕੇ ਕੁੜੀਆਂ ਨੂੰ ਬਹੁਤ ਹੀ ਜ਼ਿਆਦਾ ਗਾਈਡ ਕਰਦੇ ਨੇ, ਉਹ ਬਹੁਤ ਜ਼ਿਆਦਾ ਵਧੀਆ ਨੇ।
Anjali, ਕੁੜੀਆਂ ਪਿੱਛੇ ਰਹਿ ਜਾਂਦੀਆਂ ਨੇ ਗੇਮਸ ਦੇ ਵਿੱਚ, ਹਨਾ? ਇਹਦੇ ਕੀ ਕਾਰਨ ਹੁੰਦੇ ਨੇ? ਕਿ ਸ਼ੋਸ਼ਣ ਤੋਂ ਡਰਦੀਆਂ ਨੇ ਜਾਂ ਮਾਪਿਓ ਕਈ ਵਾਰ ਡਰਦੇ ਨੇ, ਹਨਾ?
ਮੈਮ ਹਾਂਜੀ ਹੁੰਦਾ, ਕੁਝ ਕੁੜੀਆਂ ਐਵੇਂ ਹੁੰਦੀਆਂ ਖੁਦ ਆਪ ਨਹੀਂ ਜਾਣਾ ਚਾਹੁੰਦੀ, ਤੁਹਾਨੂੰ ਪਤਾ ਮੈਮ, ਤੇ ਗਰਮੀ ਕਰਕੇ, ਤੇ ਮੈਮ ਕੁਝ ਮਾਂ ਪਿਓ ਕਈਆਂ ਦੇ ਨਹੀਂ ਅਲਾਓ ਕਰਦੇ। ਬਟ ਮੈਮ ਮੇਰੇ ਮੰਮੀ ਪਾਪਾ ਬਹੁਤ ਹੀ ਨਾਈਸ ਨੇ, ਬਹੁਤ ਹੀ ਅੱਛੇ ਜੋ ਮੈਨੂੰ ਮਿਲੇ ਨੇ, ਉਹਨਾਂ ਨੇ ਸਰ ਦੀ ਗੱਲ ਮੰਨੀ, ਸਾਨੂੰ ਉਹਨਾਂ ਦੇ ਕਰਕੇ ਅੱਗੇ ਭੇਜਿਆ ਮੈਮ, ਤੇ ਸਾਨੂੰ ਖੇਡਣ ਲਈ ਬਹੁਤ ਕੀਤਾ। ਹੁਣ ਵੀ ਮੈਮ ਮੈਂ ਹਰ ਡੇਲੀ ਰੋਜ਼ ਪ੍ਰੈਕਟਿਸ ਕਰਨ ਜਾਂਦੀ ਹਾਂ, ਬੇਸ਼ੱਕ ਮੇਰੀ ਛੁੱਟੀਆਂ ਪਈਆਂ ਵੀਆਂ ਨੇ, ਤੇ ਮੈਂ ਆਪਣੇ ਉੱਥੇ ਮੈਨੂੰ ਬਹੁਤ ਪਿਆਰ ਆ ਗਰਾਊਂਡ ਨਾਲ, ਹੁਣ ਮੈਂ ਬਹੁਤ ਜ਼ਿਆਦਾ ਉੱਥੇ ਡੇਲੀ ਜਾਂਦੀ ਹਾਂ।
ਫਿਰ ਪਿੰਡ ਵਾਲਿਆਂ ਨੇ ਕਦੀ ਆਖਿਆ ਨਹੀਂ ਕਿ ਤੁਸੀਂ ਨਵਾਂ ਡਫਾਂਗ ਫੜਿਆ, ਕੁੜੀ ਨੂੰ ਬਾਹਰ ਭੇਜਿਆ, ਕੱਲ ਨੂੰ ਤੁਹਾਡੀ ਕੁੜੀ ਨੂੰ ਵੇਖ ਕੇ ਕੋਈ ਸਾਨੂੰ ਵੀ ਆਖੂਗਾ ਆਪਦੀ ਕੁੜੀ ਨੂੰ ਬਾਹਰ ਕਰ ਲਓ, ਇੱਜ਼ਤਾਂ ਦੀ ਗੱਲ ਆ ਜਾਂਦੀ ਹੁੰਦੀ ਨਾ ਕਈ ਵਾਰ?
ਹਾਂਜੀ ਮੈਮ ਹੁੰਦਾ। ਮੈਮ ਕੁੜੀਆਂ ਨੂੰ ਬਹੁਤ ਕਹਿੰਦੇ ਨੇ ਸਾਡੇ ਪਿੰਡ 'ਚ ਵੀ ਵੀ ਅਸੀਂ ਨਹੀਂ ਭੇਜਣਾ ਹੈਗਾ, ਕੀ ਤੇਰਾ ਖੇਡਾਂ 'ਚ ਕਰਨੇ ਤਾਂ ਉਹੀ ਕੰਮਕਾਰ ਹੁੰਦੇ ਆ ਕਰਦੇ, ਪਤਾ ਇਹਨਾਂ ਦੀ ਇਹ ਸੋਚ ਹੁੰਦੀ ਆ। ਤੇ ਮੈਮ ਅਸੀਂ ਬਹੁਤ ਜ਼ਿਆਦਾ, ਮੈਂ ਖੁਦ ਵੀ ਕਹਿੰਦੀ ਹਾਂ ਸਾਡੇ ਪਿੰਡ ਦੀਆਂ ਕੁੜੀਆਂ ਜੋ ਮੇਰੇ ਘਰੇ ਮੇਰੀ ਫਰੈਂਡਸ ਨੇ ਆਉਂਦੀਆਂ ਨੇ ਵੀ ਹਾਂ ਤੁਸੀਂ Kho-Kho ਖੇਡੋ ਜਾਂ ਫਿਰ ਹੋਰ ਗੇਮ ਵੀ ਕਰੋ, ਸਾਰੀਆਂ ਗੇਮਸ ਕਰੋ, ਉਹਨਾਂ ਦੇ ਨਾਲ ਪੜ੍ਹਾਈ ਵੀ ਕਰੋ। ਮੈਮ ਮੈਂ ਬਹੁਤ ਜ਼ਿਆਦਾ ਗਾਈਡ ਕਰਦੀ ਹਾਂ ਉਹਨਾਂ ਨੂੰ ਵੀ, ਤੇ ਬਹੁਤ ਹੀ ਕੁੜੀਆਂ ਨੇ ਮੈਮ ਜੋ ਖੇਡਣਾ ਸਟਾਰਟ ਕਰਦੇ ਆ। ਮੇਰੀ ਖੁਦ ਦੀ ਸਿਸਟਰ ਆ ਜੋ BA ਕਰ ਰਹੀ ਹੈ ਮਹਿੰਦਰਾ ਕਾਲਜ 'ਚ, ਉਹਨਾਂ ਨੇ ਵੀ ਜ਼ਿਲ੍ਹੇ ਲੈਵਲ ਤੱਕ ਖੇਡੇ ਨੇ ਉਹ, ਤੇ ਉਹ ਵੀ Kho-Kho ਖੇਡਦੇ ਆ ਹੁਣ।
ਮਤਲਬ ਹੁਣ ਸਾਰਿਆਂ ਨੇ ਇੱਧਰ ਪਾਸੇ ਤੁਰ ਪੈਣਾ।
ਹਾਂਜੀ ਮੈਮ, ਹਾਂਜੀ।
ਫਿਜ਼ੀਕਲ ਕਾਲਜ ਦੇ ਵਿੱਚ ਤੁਸੀਂ ਦਾਖਲਾ ਲੈਣ ਬਾਰੇ ਕਿਵੇਂ ਸੋਚਿਆ ਜਾਂ ਕੀ ਮਨ ਦੇ ਵਿੱਚ ਆਇਆ ਕਿ ਹੋਰ ਅੱਗੇ ਲੈਵਲ ਤੇ ਜਾਣ ਵਾਸਤੇ ਜਾਂ ਬਸ ਕਿ ਫਿਜ਼ੀਕਲ ਕਾਲਜ ਜਾ ਕੇ ਪੜ੍ਹਨਾ ਹੈ, ਫਿਰ ਟੀਚਰ ਬਣ ਕੇ ਫਿਰ ਅੱਗੇ ਬੱਚਿਆਂ ਨੂੰ ਵੀ ਸੇਧ ਦੇਣੀ ਹੈ?
ਨਹੀਂ ਮੈਮ, ਮੈਨੂੰ ਪਤਾ ਵੀ ਨਹੀਂ ਸੀ, ਮੈਂ ਉੱਥੇ ਗੇਮ ਵੀ ਕਰਨ ਗਈ ਸੀ, ਜ਼ਿਲ੍ਹਾ ਖੇਡਣ ਗਈ ਸੀ ਅਸੀਂ ਉੱਥੇ ਫਿਜ਼ੀਕਲ ਕਾਲਜ। ਸਭ ਤੋਂ ਪਹਿਲਾਂ ਮੈਨੂੰ ਪਤਾ ਨਹੀਂ ਸੀ ਕਿ ਮੈਂ ਇੱਥੇ ਵੀ ਪੜ੍ਹਨਾ, ਇੱਥੇ ਆਉਣਾ ਗਾ। ਤੇ ਮੈਮ ਉੱਥੇ ਮੈਨੂੰ ਪਲੱਸ 2 ਤੋਂ ਬਾਅਦ ਨਿਰੰਜਨ ਸਰ ਨੇ ਮੈਨੂੰ ਗਾਈਡ ਕੀਤਾ ਵੀ ਹਾਂ ਉੱਥੇ ਤੇਰੇ ਲਈ ਬੈਸਟ ਆ, ਵਧੀਆ ਆ, ਉੱਥੇ ਜਾਓ ਤੁਸੀਂ। ਤੇ ਮੈਮ ਨਹੀਂ ਤਾਂ ਫਿਰ ਅਸੀਂ ਘਰੇ ਹੀ ਬਸ ਕੰਮ ਕਾਰ ਲੱਗ ਗਏ ਸੀਗੇ, ਤੇ ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਗਾਈਡ ਕੀਤਾ, ਮੇਰੇ ਮੰਮੀ ਡੈਡੀ ਨੂੰ ਵੀ ਸਮਝਾਇਆ ਕਿ ਹਾਂ ਬਹੁਤ ਵਧੀਆ ਕਾਲਜ ਆ ਉੱਥੇ, ਸਰਕਾਰੀ ਕਾਲਜ ਆ, ਵੀ ਅੱਛਾ ਗੇਮਸ ਹੁੰਦੀਆਂ ਨੇ, ਬੱਚਾ ਵਧੀਆ ਆ ਤੁਹਾਡਾ। ਤੇ ਮੈਮ ਉਹਨਾਂ ਦੇ ਕਰਕੇ ਬਸ ਉੱਥੇ ਦਾਖਲਾ ਹੋਇਆ ਮੇਰਾ।
ਇੱਕ ਨਾ ਜਿਹੜੀਆਂ ਫੀਮੇਲ ਖਿਡਾਰਨਾਂ ਹੁੰਦੀਆਂ ਨੇ, ਮਹਿਲਾ ਖਿਡਾਰਨਾਂ ਹੁੰਦੀਆਂ ਨੇ, ਉਹਨਾਂ ਨੂੰ ਲੈ ਕੇ ਨਾ ਸਮਾਜ ਦੇ ਵਿੱਚ ਬੜਾ ਗਲਤ ਜਿਹਾ ਨਜ਼ਰੀਆ ਵੀ ਕਈ ਵਾਰ ਬਣ ਜਾਂਦਾ ਹੁੰਦਾ ਹੈ, ਹਨਾ? ਤੁਸੀਂ ਵੀ ਇਸ ਚੀਜ਼ ਦਾ ਜ਼ਰੂਰ ਸਾਹਮਣਾ ਕੀਤਾ ਹੋਊਗਾ, ਜਾਂ ਕਈ ਵਾਰ ਟੀਮ 'ਚ ਚੁਣਨ ਨੂੰ ਲੈ ਕੇ ਬੜੇ ਗਲਤ ਤਰ੍ਹਾਂ ਦੀਆਂ ਟਿੱਪਣੀਆਂ ਹੁੰਦੀਆਂ ਨੇ, ਬਹੁਤ ਗਲਤ ਤਰ੍ਹਾਂ ਦੇ ਸੌਦੇ ਕਰਨ ਵਾਸਤੇ ਕਿਹਾ ਜਾਂਦਾ ਹੈ। ਸੋ ਲੱਗਦਾ ਹੈ ਕਿ ਇਹਨਾਂ ਚੀਜ਼ਾਂ ਨੂੰ ਲੈ ਕੇ ਜਿਹੜੇ ਖਿਡਾਰੀ ਨੇ ਜਾਂ ਕੁੜੀਆਂ ਨੇ ਉਹ ਹੁਣ ਖੇਡਾਂ ਵੱਲ ਘੱਟ ਜਾਂਦੀਆਂ ਨੇ, ਕਿਉਂਕਿ ਖੇਡਾਂ 'ਚ ਹੁਣ ਭਵਿੱਖ ਦਿਖਦਾ ਨਹੀਂ ਖਿਡਾਰੀਆਂ ਨੂੰ ਆਪਦਾ?
ਹਾਂਜੀ ਮੈਮ, ਕੁੜੀਆਂ ਬਹੁਤ ਘੱਟ ਜਾ ਰਹੀਆਂ ਨੇ ਅੱਜ ਕੱਲ੍ਹ ਖੇਡਾਂ 'ਚ।
ਮੁੰਡੇ ਵੀ ਵੈਸੇ ਮੈਂ ਤੁਹਾਨੂੰ ਦੱਸਾਂ, ਅੱਜ ਕੱਲ੍ਹ ਕੁਛ ਫੋਨ ਦੇ ਕਰਕੇ ਹੋ ਗਿਆ, ਫੋਨ ਦਾ ਬਹੁਤ ਹੀ ਜ਼ਿਆਦਾ ਰੁਝਾਨ ਹੋ ਰਿਹਾ ਆ, ਹੈ ਨਾ।
ਹੂੰ।
ਅਤੇ ਮੈਮ ਕੁਛ ਤੁਹਾਨੂੰ ਪਤਾ ਕਿ ਹਾਂ ਘਰ ਦੇ ਥੋੜ੍ਹਾ ਜਿਹਾ ਲੋਭ ਨਹੀਂ ਕਰਦੇ ਹੈਗੇ, ਕੁੜੀਆਂ ਫੋਨ ਕਰਕੇ ਅੰਦਰ ਹੀ ਰਹਿੰਦੀਆਂ ਨੇ, ਬਸ ਇਸ ਵਜ੍ਹਾ ਕਰਕੇ।
ਤੁਹਾਨੂੰ ਕਦੇ ਸਾਹਮਣਾ ਕਰਨਾ ਪਿਆ ਇਹੋ ਜਿਹੀਆਂ ਚੀਜ਼ਾਂ ਦਾ ਵੀ ਕਦੀ ਤੁਹਾਨੂੰ ਨੈਗੇਟਿਵ ਕਮੈਂਟ ਝੱਲਣੇ ਪਏ ਹੋਣ ਜਾਂ ਕੋਈ ਇਹੋ ਜਿਹੀ ਗੱਲ ਸੁਣਨ ਨੂੰ ਮਿਲੀ ਹੋਵੇ ਜਿਹੜਾ ਲੱਗੇ ਕਿ ਹੁਣ ਕਿਰਦਾਰ ਤੇ ਗੱਲ ਆ ਗਈ, ਹੁਣ ਬਾਹਰ ਨਹੀਂ ਨਿਕਲਣਾ, ਇਦਾਂ ਹੋਇਆ ਕਦੀ ਜ਼ਿੰਦਗੀ 'ਚ?
ਮੈਮ ਜਦੋਂ ਮੈਂ ਕਾਲਜ 'ਚ ਦਾਖਲਾ ਲਿਆ, ਉਦੋਂ ਮੇਰੇ ਮੰਮੀ ਡੈਡੀ ਨੂੰ ਬਹੁਤ ਸਾਰੇ ਲੋਕਾਂ ਨੇ ਇਹ ਵੀ ਗੱਲ ਕਹੀ ਵੀ ਕੀ ਫਾਇਦਾ ਪੜ੍ਹਾ ਕੇ, ਬਾਹਰ ਚਲੀ ਜਾਊਗੀ, ਵਿਗੜ ਜੂਗੀ, ਨਸ਼ੇ ਕਰਨ ਲੱਗ ਜੂਗੀ, ਐਵੇਂ ਕੁਛ ਨਾ ਪੜ੍ਹਾਓ ਤੁਸੀਂ, ਇੱਥੇ ਠੀਕ ਆ ਇਹ ਉਹ।
ਹੂੰ। ਹੂੰ। ਹੂੰ।
ਪਰ ਮੇਰੇ ਮੰਮੀ ਡੈਡੀ ਨੂੰ ਸਰ ਨੇ ਬਹੁਤ ਹੀ ਜ਼ਿਆਦਾ ਸਮਝਾਇਆ ਅਤੇ ਉਹਨਾਂ ਨੇ ਅਤੇ ਸਾਡੀ ਬਹੁਤ ਜ਼ਿਆਦਾ ਸਪੋਰਟ ਕੀਤੀ ਉਹਨਾਂ ਨੇ।
ਹੂੰ।
ਹਾਂਜੀ ਮੈਮ।
ਮਤਲਬ ਉਹਨਾਂ ਨੇ ਸਪੋਰਟ ਕੀਤੀ ਤੇ ਪੇਰੈਂਟਸ ਤਾਂ ਸਮਝੇ।
ਹਾਂਜੀ ਮੈਮ।
ਲੋਕ ਵੈਸੇ ਐ ਕਿ ਉਹ ਹਰ ਚੀਜ਼ ਨੂੰ ਪੋਜ਼ਿਟਿਵ ਦੀ ਬਜਾਏ ਨੈਗੇਟਿਵ ਤੂਲ ਕਿਉਂ ਦੇ ਦਿੰਦੇ ਹੁੰਦੇ ਨੇ? ਤੁਹਾਨੂੰ ਲੱਗਿਆ ਨਹੀਂ ਕਦੀ ਕਿ ਜਿਹੜੇ ਆਪ ਨਹੀਂ ਕੁਛ ਕਰ ਸਕਦੇ ਫਿਰ ਉਹ ਸ਼ਾਇਦ ਸਾਨੂੰ ਪਿੱਛੇ ਖਿੱਚਣ ਲਈ ਐ ਕਰਦੇ ਨੇ?
ਮੈਮ ਲੋਕਾਂ ਦੀ ਸੋਚ ਐਵੇਂ ਹੁੰਦੀ ਹੈ ਕਿ ਹਾਂ ਇਹ ਬੱਚੇ ਇੱਥੇ ਹੀ ਰਹਿਣ, ਸਾਡੇ ਕੰਮ ਕਰਨ ਆਉਣ ਬਸ। ਇਹਨਾਂ ਨੂੰ ਐਵੇਂ ਆ ਕਿ ਜੇ ਇਹ ਪੋਸਟਾਂ 'ਤੇ ਚਲੇ ਗਏ, ਵਧੀਆ ਕਰਨ ਲੱਗ ਗਏ, ਤਾਂ ਸਾਡੇ ਕੰਮਕਾਰ ਕੌਣ ਕਰੂਗਾ ਇੱਦਾਂ।
ਸਾਡੀ ਨੌਕਰਪੁਣਾ ਕੌਣ ਕਰੂਗਾ?
ਯੈਸ ਮੈਮ, ਹਾਂਜੀ ਮੈਮ।
ਤੁਹਾਨੂੰ ਆ ਸਨਮਾਨ ਵੀ ਮਿਲਿਆ ਸੀ ਹਨਾ, ਇਹਦੇ ਬਾਰੇ ਦੱਸੋ ਕੁਛ।
ਮੈਮ ਮੈਨੂੰ ਇਹ 8 ਮਾਰਚ ਨੂੰ ਮਿਲਿਆ ਸੀ। ਮੈਂ ਸਟੇਟ ਲੈਵਲ 'ਤੇ ਖੇਡਣ ਗਈ ਸੀ।
ਹੂੰ।
ਸਾਡੇ ਸਕੂਲ 'ਚ ਸਭ ਤੋਂ ਪਹਿਲਾਂ ਸ਼ੁਰੂਆਤ Kho-Kho ਦੀ ਮੈਨੇ ਕੀਤੀ ਸੀ ਅਤੇ ਮੈਮ ਸਟੇਟ ਲੈਵਲ 'ਤੇ ਵੀ ਮੈਂ ਹੀ ਗਈ ਸੀ ਖੇਡਣ ਅਤੇ ਮੈਨੂੰ ਇਹ ਸਕੂਲ ਵਿੱਚ ਸਨਮਾਨਿਤ ਕੀਤਾ ਗਿਆ ਸੀ ਸਾਰੇ ਟੀਚਰਸ ਵੱਲੋਂ ਅਤੇ ਮੈਮ ਉੱਥੇ ਦੀ ਦੌਲਤ ਹੈ ਮੇਰੀ।
ਹੂੰ। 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 ਤੈਨੂੰ ਐ ਨਹੀਂ ਕਦੀ ਮਹਿਸੂਸ ਹੁੰਦਾ ਕਿ ਮੈਂ ਆਪਦੇ ਪਿੰਡ ਦੇ, ਆਪਦੇ ਇਲਾਕੇ ਦੇ ਦੀਆਂ ਜਿਹੜੀਆਂ ਕੁੜੀਆਂ ਨੇ ਹਨਾ, 200 ਬਲਾਕ ਆਉਂਦੇ ਨੇ ਤੁਹਾਡੇ ਇਲਾਕੇ ਦੇ ਵਿੱਚ, ਕਾਫੀ ਪਿੰਡ ਆਉਂਦੇ ਨੇ ਹਨਾ, ਇੰਨੇ ਸਾਰੇ ਪਿੰਡ ਸਾਡੇ ਅੰਡਰ ਆਉਂਦੇ ਨੇ, ਤੇ ਉਹਨਾਂ ਪਿੰਡ ਦੀਆਂ ਕੁੜੀਆਂ ਵਾਸਤੇ ਤਾਂ ਛੱਡੋ, ਮੁੰਡਿਆਂ ਵਾਸਤੇ ਵੀ ਮੈਂ ਇੱਕ ਤਰ੍ਹਾਂ ਦੀ ਉਦਾਹਰਣ ਆ ਕਿ ਮੈਂ ਇੱਕ ਗੇਮ ਨੂੰ ਅੱਗੇ ਲੈ ਕੇ ਗਈ ਹਾਂ।
ਹਾਂਜੀ ਮੈਮ। ਹਾਂਜੀ।
ਹੁਣ ਤੁਹਾਨੂੰ ਵੇਖ ਕੇ ਬਹੁਤ ਸਾਰੀਆਂ ਕੁੜੀਆਂ ਨੇ, ਮੈਂ ਸੁਣਿਆ ਕਿ ਤੁਹਾਨੂੰ ਵੇਖ ਕੇ ਉਹਨਾਂ ਨੇ ਗੇਮ ਸ਼ੁਰੂ ਕਰਤੀ। ਸੋ ਆਪਣੇ ਆਪ ਦੇ ਵਿੱਚ ਬੜੀ ਮਾਣ ਵਾਲੀ ਗੱਲ ਮਹਿਸੂਸ ਨਹੀਂ ਹੁੰਦੀ ਤੁਹਾਨੂੰ ਕਿ ਮੈਂ ਤਾਂ ਰਾਜਾ ਮਹਾਰਾਜਾ ਇਸ ਟਾਈਮ, ਮੈਂ ਕਿਸੇ ਸੈਲੀਬ੍ਰਿਟੀ ਤੋਂ ਘੱਟ ਨਹੀਂ ਆਪਦੇ ਇਲਾਕੇ 'ਚ?
ਹਾਂਜੀ, ਐਗਜ਼ੈਂਪਲ ਦਿੰਦੇ ਆ ਮੈਮ ਟੀਚਰਸ ਉੱਥੇ ਜਦੋਂ ਅਸੀਂ ਸਕੂਲ 'ਚ ਜਾਂਦੇ ਹਾਂ ਕਿ ਹਾਂ ਇਹਨਾਂ ਵਰਗੇ ਬਣੋ ਤੁਸੀਂ ਵੀ, ਇਹਨਾਂ ਵਾਂਗ ਖੇਡੋ, ਅੱਗੇ ਜਾਓ।
ਹੂੰ।
ਅਤੇ ਕਾਫੀ ਕੁੜੀਆਂ ਵੀ ਮੈਮ ਜਾਂਦੀਆਂ ਨੇ ਅੱਗੇ ਖੇਡਣ।
ਹੂੰ।
ਹੁਣ ਬਹੁਤ ਸਾਰੀਆਂ ਕੁੜੀਆਂ ਨੇ ਜੋ ਵਧੀਆ ਖੇਡ ਰਹੀਆਂ ਨੇ, ਪੜ੍ਹਾਈ ਵੀ ਵਧੀਆ ਕਰ ਰਹੀਆਂ ਨੇ ਅਤੇ ਅੱਗੇ ਜਾ ਰਹੀਆਂ ਨੇ ਖੇਡਾਂ ਦੇ ਲੈਵਲ 'ਚ ਬਹੁਤ ਜ਼ਿਆਦਾ।
ਹੂੰ। ਹੂੰ।
ਮੈਂ ਕਹਿੰਦੀ ਹਾਂ ਮੁੰਡਿਆਂ ਨਾਲੋਂ ਬਹੁਤ ਹੀ ਜ਼ਿਆਦਾ ਕੁੜੀਆਂ ਸਟੇਟ ਨੈਸ਼ਨਲ ਤੱਕ ਗਈਆਂ ਨੇ ਸਾਡੇ ਸਕੂਲ ਵਿੱਚ। Yes ma'am.
ਹੂੰ। ਮੁੰਡੇ ਤਾਂ ਨਸ਼ਿਆਂ ਪਿੱਛੇ ਰਹਿ ਗਏ ਅੱਜ ਕੱਲ੍ਹ, ਕਿ ਨਹੀਂ?
ਇਹ ਹਾਂਜੀ ਮੈਮ, ਨਸ਼ੇ ਆ ਬਸ। ਉਹਨਾਂ ਨੇ ਪਲੱਸ 2 ਵੀ ਉਹਨਾਂ ਨੂੰ ਬਸ ਅੱਗੇ ਤੱਕ ਪਲੱਸ 2 ਤੱਕ ਬਸ ਸੋਚਦੇ ਹੀ ਨਹੀਂ ਵੀ ਅਸੀਂ ਅੱਗੇ ਕੁਝ ਫਿਊਚਰ 'ਚ ਕਰਨਾ ਮੈਮ, ਅੱਗੇ ਪੜ੍ਹ ਲਈਏ ਅਸੀਂ।
ਰੱਬ ਆਸਰੇ ਚੱਲਦੇ ਨੇ।
ਯੈਸ ਮੈਮ, ਬਸ।
ਤੁਸੀਂ ਫਿਜ਼ੀਕਲ ਕਾਲਜ ਹੁਣ ਦਾਖਲਾ ਲਿਆ ਹੋਇਆ, ਕੀ ਸੋਚ ਕੇ ਲਿਆ ਹੋਇਆ, ਇਸ ਤੋਂ ਗਾਂਹ ਕੀ ਕਰਨਾ ਹੈ?
ਮੈਮ ਮੈਂ ਚਾਹੁੰਦੀ ਹਾਂ ਮੈਂ ਟੀਚਰ ਬਣਾ ਫਿਜ਼ੀਕਲ ਕਾਲਜ ਤੋਂ ਬਾਅਦ, ਅਤੇ ਮੈਮ ਟੀਚਰ ਬਣ ਕੇ ਮੈਮ ਮੈਂ ਵੀ ਸੋਚਦੀ ਹਾਂ ਕਿ ਮੈਂ ਵੀ ਬੱਚਿਆਂ ਨੂੰ ਗਾਈਡ ਕਰਾਂ, ਵਧੀਆ ਹੈਲਪ ਕਰਾਂ ਉਹਨਾਂ ਦੀ ਅਤੇ ਉਹਨਾਂ ਨੂੰ ਕਹਾਂ ਕਿ ਹਾਂ ਤੁਸੀਂ ਖੇਡਾਂ ਵੱਲ ਆਓ, ਬਹੁਤ ਜ਼ਿਆਦਾ ਇਹ ਸਮਝਾਉਣਾ ਚਾਹੁੰਦੀ।
ਹੂੰ। ਹੂੰ ਹੂੰ ਸਰਕਾਰ ਕਈ ਉਪਰਾਲੇ ਕਰਦੀ ਹੈ ਖੇਡਾਂ ਨੂੰ ਲੈ ਕੇ ਕਿ ਅਸੀਂ ਖਿਡਾਰੀਆਂ ਦੀ ਦੁਰਦਸ਼ਾ ਠੀਕ ਕਰਾਂਗੇ, ਖੇਡਾਂ ਨੂੰ ਹੋਰ ਮੋਟੀਵੇਟ ਕਰਾਂਗੇ, ਅੱਗੇ ਲੈ ਕੇ ਜਾਵਾਂਗੇ। ਹੁਣ ਪਿੰਡ ਪੱਧਰ ਤੇ ਵੀ, ਹੁਣ ਇਹਨਾਂ ਨੇ ਸਕੂਲੀ ਪੱਧਰ ਤੇ ਵੀ ਖੇਡਾਂ ਸ਼ੁਰੂ ਕੀਤੀਆਂ ਹੋਈਆਂ ਨੇ, ਤੇ ਉਹਨਾਂ ਖੇਡਾਂ ਦਾ ਕੋਈ ਅਸਰ ਸਕੂਲਾਂ 'ਚ ਵੇਖਣ ਨੂੰ ਮਿਲਿਆ ਹੈ ਜਾਂ ਫਿਰ ਉਹ ਬਸ ਇੱਕ ਨਾਮ ਦਾ ਹੀ ਬਣ ਕੇ ਰਹਿ ਗਿਆ ਕਿ ਸਰਕਾਰ ਖੇਡਾਂ ਕਰਾਉਂਦੀ ਹੈ ਬਸ, ਉਹ ਮਤਲਬ ਵਿਤਕਰਿਆਂ ਦਾ ਸਾਹਮਣਾ ਕਰਨਾ ਪੈਂਦਾ ਹੈ ਜਾਂ ਖਿਡਾਰੀ ਉੱਥੋਂ ਨਿਰਾਸ਼ਾ ਲੈ ਕੇ ਆਉਂਦੇ ਨੇ ਜਾਂ ਇੱਕ ਸੇਧ ਲੈ ਕੇ ਆਉਂਦੇ ਨੇ? ਮਤਲਬ ਤੁਸੀਂ ਤਾਂ ਉਹ ਚੀਜ਼ ਹੰਢਾਈ ਹੋਈ ਹੈ, ਮੈਂ ਤਾਂ ਪੁੱਛ ਰਹੀ ਹਾਂ।
ਹਾਂਜੀ ਮੈਮ, ਦੇਖੋ ਸਰਕਾਰ ਨੇ, ਮੈਂ ਤੁਹਾਨੂੰ ਦੱਸਦੀ ਹਾਂ, ਸਕੂਲ 'ਚ ਬਹੁਤ ਹੀ ਜ਼ਿਆਦਾ ਵਧੀਆ ਉਹ ਕੀਤਾ ਵਾ ਅਤੇ ਬਹੁਤ ਵਧੀਆ ਕਰ ਰਹੇ ਆ ਸਰਕਾਰ ਵੀ, ਕੁੜੀਆਂ ਨੂੰ ਵੀ ਗਾਈਡ ਕਰਦੇ ਨੇ ਵੀ ਉਹ ਵੀ ਹਾਂ ਯੈਸ ਮੈਮ ਅੱਗੇ ਜਾਣ ਵਾਸਤੇ।
ਹੂੰ ਸੋ Anjali, ਤੁਸੀਂ ਨੌਜਵਾਨ ਮੁੰਡੇ ਕੁੜੀਆਂ ਜਿਹੜੇ ਨੇ ਉਹਨਾਂ ਨੂੰ ਕੀ ਸੇਧ ਦੇਣਾ ਚਾਹੁੰਦੇ ਹੋ ਜਾਂ ਸਾਡੇ ਪਲੇਟਫਾਰਮ ਦੇ ਰਾਹੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਚਾਹੁੰਦੀ ਹਾਂ ਕਿ ਹਾਂ ਸਾਰੇ ਪੜ੍ਹਾਈ ਦੇ ਨਾਲ ਨਾਲ ਆਪਣੀਆਂ ਖੇਡਾਂ ਵੀ ਜਾਰੀ ਰੱਖਿਆ ਕਰੋ।
ਹੂੰ
ਖੇਡਾਂ ਵੀ ਬਹੁਤ ਜ਼ਿਆਦਾ ਜ਼ਰੂਰੀ ਨੇ, ਆਪਣੀ ਸਿਹਤ ਲਈ ਵੀ ਜ਼ਰੂਰੀ ਨੇ।
ਹੂੰ
ਆਪਾਂ ਖੇਡਦੇ ਹਾਂ, ਆਪਣੀ ਸਿਹਤ ਵੀ ਫਿੱਟ ਰਹਿੰਦੀ ਹੈ ਇਸ ਹਿਸਾਬ ਨਾਲ।
ਹੂੰ
ਅਤੇ ਮੈਮ ਖੇਡਾਂ ਵੱਲ ਬੱਚਿਆਂ ਦਾ ਬਹੁਤ ਹੀ ਜ਼ਿਆਦਾ ਘੱਟ ਰੁਝਾਨ ਹੋ ਰਿਹਾ ਆ। ਮੈਂ ਚਾਹੁੰਦੀ ਹਾਂ ਕਿ ਖੇਡੋ ਅਤੇ ਬਹੁਤ ਅੱਗੇ ਤੱਕ ਲੈਵਲ ਤੱਕ ਜਾਓ, ਨੈਸ਼ਨਲ ਇੰਟਰਨੈਸ਼ਨਲ ਤੱਕ ਅੱਗੇ ਵੱਲ ਖੇਡਾਂ ਵੱਲ ਜਾਓ।
Anjali, ਸਾਡੇ ਕੋਲ ਅੱਜ ਆਉਣ ਵਾਸਤੇ ਤੇ ਆਪਣਾ ਕੀਮਤੀ ਸਮਾਂ ਦੇਣ ਵਾਸਤੇ ਤੇ ਖੂਬਸੂਰਤ ਸਫ਼ਰ ਬਾਰੇ ਦੱਸਣ ਵਾਸਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।
ਸੋ ਇਹ ਸੀ Anjali, ਜੋ ਸਟੇਟ ਲੈਵਲ ਦੇ ਉੱਤੇ Kho-Kho ਦੇ ਖਿਡਾਰਨ ਨੇ। Kho-Kho ਨੂੰ ਕਈ ਵਾਰ ਅਸੀਂ ਤਾਂ ਇੱਕ ਆਮ ਜਿਹੀ ਛੋਟੀ ਜਿਹੀ ਸਧਾਰਨ ਜਿਹੀ ਗੇਮ ਸਮਝ ਲੈਂਦੇ ਹਾਂ, ਪਰ ਨਹੀਂ, Kho-Kho ਦੇ ਜਿਹੜੇ ਖਿਡਾਰੀ ਨੇ ਉਹਨਾਂ ਦੇ ਇਸ ਖੇਡ ਦੇ ਨਾਲ ਕੀ ਜਜ਼ਬਾਤ ਜੁੜੇ ਹੋਏ ਨੇ, ਉਹ Anjali ਦੀਆਂ ਗੱਲਾਂ ਤੋਂ ਅਸੀਂ ਜ਼ਰੂਰ ਅੰਦਾਜ਼ੇ ਲਗਾ ਸਕਦੇ ਹਾਂ। ਤੇ ਗੱਲ ਰਹੀ ਖੇਡਾਂ ਦੀ, ਅਸੀਂ ਅਕਸਰ ਜ਼ਿਆਦਾਤਰ ਖਿਡਾਰੀਆਂ ਨੂੰ ਤੁਹਾਡੇ ਰੂਬਰੂ ਕਰਵਾਉਂਦੇ ਹਾਂ ਕਿਉਂਕਿ ਪੰਜਾਬ ਨੇ ਬਹੁਤ ਖਿਡਾਰੀ ਦਿੱਤੇ ਨੇ ਦੇਸ਼ ਨੂੰ। ਬਹੁਤ ਸਾਰੇ ਪੰਜਾਬੀ ਅਜਿਹੇ ਨੇ ਜਿਨ੍ਹਾਂ ਨੇ ਖੇਡਾਂ ਵਿੱਚ ਬਹੁਤ ਆਪਦੇ ਨਾਮ ਕਮਾਏ ਨੇ। ਉਦਾਹਰਨਾਂ ਵੀ ਤੁਹਾਡੇ ਸਾਹਮਣੇ ਹੋਣਗੀਆਂ, ਤੁਹਾਨੂੰ ਆਪ ਨੂੰ ਵੀ ਬਹੁਤ ਪਤਾ ਹੋਊਗਾ। ਸੋ ਖੇਡਾਂ ਆਪਣੇ ਜੀਵਨ ਦਾ ਬਹੁਤ ਜ਼ਰੂਰੀ ਹਿੱਸਾ ਹੁੰਦੀਆਂ ਨੇ। ਜ਼ਰੂਰੀ ਨਹੀਂ ਕਿ ਆਪਾਂ ਖੇਡਾਂ ਦੇ ਵਿੱਚ ਕਿਸੇ ਲੈਵਲ ਤੇ ਹੀ ਜਾਣਾ ਹੈ, ਆਪਾਂ ਕੋਈ ਟਰੋਫੀ ਹਾਸਲ ਕਰਨੀਆਂ ਨੇ। ਸਰੀਰ ਨੂੰ ਤੰਦਰੁਸਤ ਰੱਖਣ ਵਾਸਤੇ ਵੀ ਆਪਾਂ ਖੇਡਾਂ ਵੱਲ ਨੂੰ ਵੱਧ ਸਕਦੇ ਹੁੰਦੇ ਹਾਂ, ਕਿਉਂਕਿ ਬੀਤੇ ਵੇਲਿਆਂ ਦੇ ਵਿੱਚ ਜਿੰਮਾਂ ਨਹੀਂ ਹੁੰਦੀਆਂ ਸੀ, ਲੋਕ ਵਰਜਿਸ਼ਾਂ ਕਰਦੇ ਸੀ ਤੇ ਖੇਡਾਂ ਕਰਦੇ ਸੀ। ਸੋ ਉਮੀਦ ਹੈ ਕਿ ਤੁਸੀਂ ਵੀ ਖੇਡਾਂ ਦੀ ਮਹੱਤਤਾ ਨੂੰ ਜ਼ਰੂਰ ਸਮਝੋਗੇ ਤੇ ਖਿਡਾਰੀਆਂ ਦੇ ਆਦਰ ਸਤਿਕਾਰ ਨੂੰ ਲੈ ਕੇ ਤੁਹਾਡੇ ਮਨ ਦੇ ਵਿੱਚ ਜ਼ਰੂਰ ਨਵੇਂ-ਨਵੇਂ ਸੁਝਾਅ ਆਉਣਗੇ ਤੇ ਖਿਡਾਰੀਆਂ ਨੂੰ ਬਣਦਾ ਮਾਨ ਸਨਮਾਨ ਦਿੱਤਾ ਜਾਣਾ ਚਾਹੀਦਾ ਹੈ, ਇਸ ਉੱਤੇ ਵੀ ਤੁਸੀਂ ਜ਼ਰੂਰ ਧਿਆਨ ਦਿਓਗੇ। ਮੈਨੂੰ ਦਿਓ ਇਜਾਜ਼ਤ, ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਗੈਸਟ ਦੇ ਨਾਲ ਇੱਕ ਨਵੇਂ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਵਾਸਤੇ। ਧੰਨਵਾਦ।